ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ, ਆਪਣੀ ਦੋ ਟਾਈਮ ਦੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਕੈਰੋਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ ਇਹਨੂੰ। ਬਾਈ ਸਾਗਰ ਕੋਲ ਪਹੁੰਚੇ ਸੱਜਣੋ ਤੇ ਤਿੰਨ ਐਨੀਮਲ ਇੱਥੋਂ ਵਿਖਾਉਣ ਲੱਗੇ ਨੀਲੀ ਰਾਵੀ ਦੇ ਵਿੱਚ ਸੱਜਣੋ। ਤੇ ਡਿਮਾਂਡ ਕੱਟੀ ਦੀ ਵੀ ਹੈਗੀ ਆ ਬਾਈ, ਇਹਨੂੰ ਕਰੀ ਮੈਂ ਨੂੰ ਲਾਈ। ਨੀਲੀ ਦੀ ਵੀ ਕੱਟੀ ਹੈਗੀ ਸੱਜਣੋ, ਬਿਲਕੁਲ ਸਾਰੀਆਂ ਪ੍ਰੋਪਰ ਨਿਸ਼ਾਨੀਆਂ ਪੂਰੀਆਂ ਕਰਦੀ ਹੋਈ ਆ। ਆਹ ਨੀਲੀ ਰਾਵੀ ਮੈਂਹ ਸੂਈ ਆ, ਦੂਜੀ ਮੈਂਹ ਤਿਆਰੀ ਤੇ ਆ। ਕਰਦੇ ਆ ਗੱਲਬਾਤ, ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ, ਠੀਕ ਹੈ?
ਹਾਂਜੀ, ਵਧੀਆ।
ਚਲੋ ਵਧੀਆ ਚਾਹੀਦਾ। ਐਡਰੈਸ ਕਰੀਏ ਨੋਟ ਇੱਕ ਵਾਰ।
ਐਡਰੈਸ ਪਿੰਡ ਕੈਰੋਂ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
Mobile number 7837213285। ਦੂਜਾ ਨੰਬਰ ਹੈਗਾ 6239383346।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਸ਼ੁਰੂਆਤ ਕਰੀਏ ਮੈਂਹ ਸੂਈ ਸਵਾਈ ਤੋਂ ਨਾ?
ਹਾਂਜੀ ਭਾਜੀ।
ਕਿੰਨਵਾਂ ਸੂਆ?
ਨੀਲੀ ਸੂਈ ਹੈ ਭਾਜੀ, ਦੂਜਾ ਸੂਆ ਹੈ।
ਦੂਜਾ?
ਹਾਂਜੀ, ਹਾਂਜੀ।
ਉਹ ਤੀਜਾ ਵੀ ਮੰਨ ਸਕਦਾ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਤੇ ਮਗਰ ਕੱਟਾ ਆ ਗਿਆ ਹਨਾ, ਮੇਲ
ਕੱਟਾ ਆ ਗਿਆ ਨੀਲੀ ਦਾ ਭਾਜੀ, ਪਿਓਰ ਨੀਲੀ ਦਾ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਬੌਲਾ ਬੂਲਾ ਹੁਣ ਸਟਾਰਟਿੰਗ?
ਬੌਲਾ ਭਾਜੀ 10 ਕਿਲੋ ਦੁੱਧ ਖਾਲੀ ਕਰਤੀ ਜਾਣੀ ਹੈ।
ਅੱਛਾ, 9-10 ਕਿਲੋ ਹੈਗਾ ਸਟਾਰਟਿੰਗ।
ਹੈਗਾ, ਹਾਂਜੀ।
ਚਲੋ ਤੋਰ ਦਈਏ। ਚੋਣ ਬਾਈ ਓਕੇ ਹੋ ਗਈ?
ਹਾਂਜੀ, ਹਾਂਜੀ ਭਾਜੀ।
ਕੋਈ ਉਲਾਂਭੇ ਵਾਲੀ ਨਾ ਗੱਲ ਹੋਵੇ, ਹੈ ਨਾ? ਠੀਕ ਹੈ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ। ਲਓ ਸੱਜਣੋ, ਟੇਢੇ ਕੱਟ ਦੀ ਤੇ ਨੀਲੀ ਰਾਵੀ ਵੱਡੀ ਬਾਡੀ ਬਣਤਰ ਦੀ ਆ, ਛੋਟੀ ਨਹੀਂ ਆ। ਤੇ ਬਾਹਰ ਕੱਢ ਕੇ ਤੋਰਾ ਫੇਰਾ ਚੈੱਕ ਕਰਾਉਣੇ ਤੁਹਾਨੂੰ ਕਰਮਾਂ ਵਾਲੀ ਦਾ। ਲਓ ਜੀ। ਚੱਲ ਬਾਈ ਸੱਜਣਾ, ਤੋਰ ਦੇ, ਬਾਹਰ ਨੂੰ ਕੱਢ ਦੇ। ਲਓ ਜੀ। ਆਹ ਬੱਚਾ ਜੀ, ਮੇਲ ਕਾਫ ਮਗਰ ਬੱਚਾ ਆ ਗਿਆ। ਬੱਚੇ ਦਾ ਕਰਕੇ ਨਾ ਨੇ। ਚੱਲ ਕਰਮਾਂ ਵਾਲੀ, ਹਨਾ। ਤੋਰ ਦੇ ਲੰਮੀ ਬਈ। ਲਓ ਸੱਜਣੋ, ਪੂਰੀ ਮੈਂਹ ਪੂਰੀ ਜ਼ਬਰਦਸਤ ਆ, ਟੇਢੀ ਧਾਰੀ ਦੇ ਵਿੱਚ ਆ, ਖੱਬੇ ਹੱਥ ਜਿਹੜੀ ਇਹਦੀ ਧਾਰੀ ਆਉਂਦੀ ਆ, ਟੇਢਾ ਕੱਟ ਆਉਂਦਾ ਬਈ, ਲੈ ਆ। ਤੇ ਨੀਲੀ ਰਾਵੀ ਦੇ ਵਿੱਚ ਆ ਗਈ। ਬੰਨ੍ਹ ਦੇ ਬਈ, ਬੰਨ੍ਹ ਦੇ, ਬੰਨ੍ਹ ਦੇ। ਬੱਚੇ ਦਾ ਕਰਕੇ ਤਾਜ਼ੀ ਸੂਈ ਆ ਤੇ ਪਸ਼ੂ। ਲਓ ਜੀ। ਇਹ ਕਰਾਂ ਲੇਵਾ ਵਿਖਾਈਂ ਮੇਰਾ ਵੀਰ। ਲਓ ਸੱਜਣੋ, ਪੇਟ ਪੁੜਾ ਤੇ ਚੰਗਾ ਲੱਗਾ, ਬਹੁਤ ਸ਼ਾਨਦਾਰ। ਤੇ ਲੇਵਾ ਇੱਕ ਨਾ ਦਿਖਾਉਂਦੇ ਤੁਹਾਨੂੰ। ਆਹ ਲੇਵਾ ਜੀ, ਹਨਾ। ਤੇ ਬਹਿਣ ਦਿੰਦੀ ਜੇ, ਬਹਿਣ ਦਿੰਦੀ ਇਸ ਤਰ੍ਹਾਂ?
ਹਾਂਜੀ, ਇੱਧਰ ਥੋੜਾ ਬਹੁਤਾ ਕਰਦੀ ਬੱਚੇ ਦਾ। ਅੱਛਾ। ਕੋਈ ਚੱਕਰ ਨਹੀਂ।
ਮਾਰ ਦੇ ਧਾਰ ਇੱਕ।
ਪਸਮੀ ਨਹੀਂ ਅੱਜ, ਹਨਾ?
ਹਾਂਜੀ, ਹਾਂਜੀ।
ਜਿਹੜਾ ਥਣਾਂ ਜਿਹਾ ਉਹ ਇੱਕ ਇੱਕ ਧਾਰ ਆ ਜਾਊਗੀ, ਹਨਾ?
ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਭਾਜੀ, ਵੇਖ।
ਚਲੋ ਕੋਈ ਨਹੀਂ।
ਹਾਂਜੀ।
ਜੋ ਥਣਾਂ 'ਚ ਦੁੱਧ ਹੋਵੇ ਫਿਰ ਆਟੋਮੈਟਿਕ ਆਉਂਦਾ, ਬਸ ਕਰ, ਕਿਉਂ ਥੱਲੇ ਨਾ। ਤੇ ਬਾਈ ਜੀ ਫਿਰ ਇਹਦਾ ਰੇਟ?
ਰੇਟ ਭਾਜੀ 1.5 ਕਰ ਦਈਏ।
ਨਹੀਂ, ਜਾਇਜ਼ ਕਰਕੇ ਦੇ ਦਈਏ।
ਹਾਂਜੀ।
ਦੀਵਾਲੀ ਆ ਗਈ, ਜਾਇਜ਼ ਕਰਕੇ ਦੇ ਦਈਏ।
ਦੀਵਾਲੀ ਆ ਗਈ। ਵੇਖ ਲਓ, ਤੁਹਾਨੂੰ ਪਤਾ ਮੱਝ ਵੀ ਕੋਈ ਸ਼ਾਨਦਾਰ ਮੱਝ ਆ।
ਨਹੀਂ, ਚੰਗੀ ਹੈ ਮੱਝ, ਮਾੜੀ ਕਿਉਂ ਆਖਣਾ।
ਪਿਓਰ ਨੀਲੀ ਚ ਆਉਂਦੀ ਆ ਭਾਜੀ, ਵੇਖ ਲਓ।
ਬਿਲਕੁਲ, ਬਿਲਕੁਲ ਸਹੀ ਆ, ਸਾਰੀ ਨਿਸ਼ਾਨੀਆਂ ਕਵਰ ਕਰਦੀ।
ਹਾਂਜੀ, ਹਾਂਜੀ।
ਤੇ ਪੱਗ ਵਾਲੇ ਸਿੰਗ ਤੋਂ ਘਾਬਰਦੀ ਆ ਨਾ, ਹਾਂਜੀ, ਜਿਹੜਾ ਕੋਈ ਪਰਨੇ ਵਾਲਾ।
ਹਾਂਜੀ, ਹਾਂਜੀ।
ਤੇ ਰੇਟ ਦੱਸ ਦੇ ਮੇਰਾ ਵੀਰ।
ਰੇਟ ਭਾਜੀ ਹਾਂ ਨਾ ਹੀ ਕਰੀਏ ਫਿਰ?
ਹਾਂ ਨਾ, ਇੱਕੋ ਹੀ।
ਹਾਂਜੀ।
ਇੱਕੋ ਹੀ ਕਰ ਦੇ।
1.30 ਦੇ ਦਈਏ?
ਨਹੀਂ, ਜਾਇਜ਼ ਕਰਕੇ ਦੇ ਦੇ।
ਹਾਂਜੀ।
ਇੱਕੋ ਜਾਇਜ਼ ਕਰਕੇ।
ਤੁਸੀਂ ਦੱਸ ਦਿਓ ਫਿਰ।
ਨਹੀਂ ਜੀ, ਤੁਹਾਡੀ ਚੀਜ਼ ਆ।
ਹਾਂਜੀ, 1.20 ਦੀ ਹਾਂ ਨਾ ਕਰ ਦਾਂਗੇ।
ਨਹੀਂ, ਹੋਰ ਕਰ ਦੇ।
ਹਾਂਜੀ।
ਹੋਰ ਕਰ ਦੇ।
ਚੱਲ ਹਾਂ ਨਾ ਫਿਰ 1.10।
ਹਾਂ, ਬਸ ਫਿਕਸ ਆ।
ਹਾਂਜੀ।
ਹੋਰ ਨਹੀਂ ਘਟਾਉਣਾ।
ਹਾਂਜੀ।
1 ਲੱਖ ਤੇ 10,000। ਮਗਰੋਂ ਇਹਨੂੰ ਬੈਕਗਰਾਉਂਡ ਇਹਦਾ ਹਵਾਨਾ ਬਹੂਨਾ ਵਿਖਾ ਦੇ ਮੇਰਾ ਬਾਈ। ਲਓ ਸੱਜਣੋ, 1 ਲੱਖ ਤੇ 10,000 ਦੀ ਹਾਂ ਤੇ ਨਾ ਮੈਂਹ ਮਿਲੂਗੀ। ਮੈਂਹ ਚੰਗੀ ਆ। ਤੇ ਲਓ ਜੀ, ਕਿਆ ਬਾਤ ਹੈ। ਲੇਵਾ ਲੂਵਾ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਤੇ ਦੂਜੇ ਨੰਬਰ ਤੇ ਆ ਗਈ ਮੈਂਹ ਗੱਭਣ ਸੱਜਣੋ, ਹਨਾ?
ਹਾਂਜੀ, ਗੱਭਣ ਭਾਜੀ, ਇਹ 20 ਕੁ ਦਿਨ ਖੜਦੀ ਹੈ ਜੀ।
ਚਲ ਲੈ ਆਓ ਬਾਹਰ। ਦੂਜਾ ਸੂਆ ਬਾਈ ਇਹ?
ਹਾਂਜੀ, ਹਾਂਜੀ, ਦੂਜਾ ਸੂਆ ਭਾਜੀ।
ਲੇਵਾ ਇਹਦਾ ਵੀ ਬਹੁਤ ਸੋਹਣਾ ਲੱਗਾ, ਹਨਾ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਸੱਜਣੋ, ਦੂਜਾ ਸੂਆ ਝੋਟੀ ਆ, ਬਹੁਤ ਸ਼ਾਨਦਾਰ। ਇਹ ਵੀ ਝੋਟੀ ਚੰਗੀ ਆ, ਵੱਡੇ ਢਾਂਚੇ 'ਚ ਆ ਗਈ ਤੇ ਗੱਭਣ ਆ।
ਹਾਂਜੀ, ਗੱਭਣ ਭਾਜੀ।
ਹਾਂ, ਲੈ ਆ ਮੇਰਾ ਬਾਈ, ਲੈ ਆ ਕੋਈ ਨੀ। ਲੈ। ਕੈਮਰੇ ਤੋਂ ਘਾਬਰਦੀ ਆ ਨਾ?
ਹਾਂਜੀ, ਹਾਂਜੀ।
ਤੇ ਇਹਦਾ ਰੇਟ ਬਾਈ ਜੀ?
ਇੱਕ ਘੜੀ ਦਾ।
ਜਾਇਜ਼ ਹੀ ਕਰ ਦੇ, ਇੱਕੋ ਜਿਹਾ ਹੀ, ਫਿਕਸ ਹੀ।
ਹਾਂਜੀ।
ਫਿਕਸ ਹੀ ਕਰ ਦਈਏ।
ਇਹਦਾ ਭਾਜੀ ਆਪਾਂ ਤੇ ਮੰਗਦੇ 1.40।
ਜੀ। ਹਾਂਜੀ। ਤੇ ਹਾਂ ਨਾ ਬਾਈ ਜੀ?
ਹਾਂ ਨਾ ਲੱਖ, 1 ਲੱਖ ਦੀ।
ਠੀਕ ਆ।
ਪੂਰੇ ਲੱਖ ਦੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਆ ਗਈ ਤੀਜੇ ਨੰਬਰ ਤੇ ਕੱਟੀ, ਹਨਾ?
ਮਗਰ ਆਈ।
ਖੀਰੀ ਹੋਊਗੀ ਲੱਗਦਾ ਜੀ।
ਹਾਂਜੀ, ਹਲੇ ਭਾਜੀ ਖੀਰੀ ਆ ਤੇ। ਹਾਂਜੀ, ਬਹੁਤ ਸ਼ਾਨਦਾਰ ਨੀਲੀ।
ਲਓ ਸੱਜਣੋ, ਖੋਲ ਲਈ? ਹਾਂਜੀ। ਤੋਰਾ ਚੈੱਕ ਕਰਵਾਈਂ। ਚਾਰੇ ਥਣ ਆ?
ਹਾਂਜੀ, ਹਾਂਜੀ।
ਲਓ ਜੀ ਸੱਜਣੋ, ਥਣ ਵੀ ਚੈੱਕ ਕਰਵਾ ਦਿੰਦੇ ਇੱਕ ਨਾ ਨੇੜ ਤੋਂ। ਤੇ ਲਓ ਜੀ, ਲਓ ਥਣ। ਓਕੇ।
ਖੀਰੀ ਝੋਟੀ।
ਹਾਂ, ਬਿਲਕੁਲ ਲੈ ਜਾਓ।
ਹਾਂਜੀ।
ਤੇ ਖੀਰੀ ਆ, ਨੀਲੀ ਜਾ ਕੇ, ਹਨਾ?
ਹਾਂਜੀ, ਹਾਂਜੀ ਭਾਜੀ।
ਠੀਕ।
ਪਿਓਰ ਨੀਲੀ ਦੀ ਹੈ ਜੀ।
ਲੈ ਆ ਮੇਰਾ ਵੀਰ, ਲੈ ਆ, ਘੁਮਾ ਲਿਆ। ਨੀਲੀ ਦੀ ਆ ਗਈ।
ਧਿਆਨ ਨਾਲ।
ਤੇ ਇਹਦਾ ਬਾਈ ਜੀ ਰੇਟ?
ਇਹਦਾ ਭਾਜੀ ਆਪਾਂ ਜਾਇਜ਼ ਹੀ ਰੱਖਣਾ ਜੀ।
ਕਿੰਨਾ ਜੀ?
ਕਰ ਦਈਏ 35,000।
ਹਾਂ ਨਾ ਬਾਈ, ਇੱਕੋ ਹੀ ਕਰ ਦੇ।
ਹਾਂਜੀ।
ਇੱਕੋ ਹੀ ਰੇਟ।
ਹਾਂ ਨਾ ਫਿਰ 30 ਦੀ ਦੇ ਦਈਏ।
25 ਦੀ ਕਰ ਦਈਏ।
ਹਾਂਜੀ।
25।
ਚਲ ਠੀਕ ਹੈ, 25 ਦੇ।
ਠੀਕ ਆ।
ਹਾਂਜੀ ਹਾਂਜੀ।
ਲਓ ਸੱਜਣੋ, ਇਹ ਹਾਂ ਨਾ 25,000 ਦੀ ਮਿਲ ਜੂਗੀ।
ਠੀਕ ਹੈ। ਹਾਂਜੀ।
ਕੱਟੀ ਚੰਗੀ ਆ।
ਹਾਂਜੀ।
ਬੜੇ ਡਿਮਾਂਡ ਨੀਲੀ ਰਾਵੀ ਦੀ, ਜਿਹੜੇ ਚਾਹਵਾਨ ਹੋਣ।
ਹਾਂਜੀ, ਪਿਓਰ ਆ ਭਾਜੀ ਡੰਗਰ ਆਪਣੇ, ਵੇਖ ਲਓ ਤੇ ਪਿਓਰ ਜੀ।
ਹਾਂ, ਸਾਰੇ ਪਸ਼ੂ ਚੰਗੇ ਆ।
ਹਾਂਜੀ ਹਾਂਜੀ।
ਬਾਕੀ ਇਹ ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਤਸੱਲੀ ਜ਼ਰੂਰ ਕਰਨੀ ਪਿੰਡ ਘਰੋਂ।
ਹਾਂਜੀ ਹਾਂਜੀ, ਪੂਰੀ ਆਪਣੇ ਘਰੇ ਆ ਕੇ ਤਸੱਲੀ ਕਰਕੇ ਫਿਰ ਲੈ ਕੇ ਜਾਵੇ।
ਤਸੱਲੀ ਕੋਈ ਲਾਮੇ ਵਾਲੀ ਗੱਲ ਨਾ ਰਵੇ, ਤਸੱਲੀ ਕਰਕੇ ਲੈ ਕੇ ਜਾਣਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।